ਘਰ ਦੇ ਬਾਹਰ ਬੈਠਾ ਬਾਪੂ ਆਪਣੇ ਹੀ ਖਿਆਲਾਂ 'ਚ ਪਿੰਡ ਦੀ ਗਲੀ ਨੂੰ ਤੱਕ ਰਿਹਾ ਸੀ। ਜਿਸ ਗਲੀ ਵਿੱਚ ਕਦੇ ਪੂਰੀਆਂ ਰੌਣਕਾਂ ਲੱਗਦੀਆਂ ਸਨ, ਅੱਜ ਉਹ ਗਲੀ ਪੂਰੀ ਸੁੰਨਸਾਨ ਪਈ ਏ। ਇੰਨੇ ਨੂੰ ਉਹਦੀ ਨੂੰਹ ਨੇ ਬਾਪੂ ਦੇ ਹੱਥ ਚਾਹ ਦੀ ਬਾਟੀ ਫੜਾਉਂਦੇ ਦੱਸਿਆ, "ਬਾਪੂ, ਅੱਜ ਆਪਣੇ ਪਿੰਡ ਵਾਲੇ ਗਾਮੇ ਦਾ ਮੁੰਡਾ ਮਰ ਗਿਆ, ਜਿਹੜਾ ਨਸ਼ੇ ਕਰਦਾ ਸੀ। ਮੋਟਰ ਤੋਂ ਥਿਆਇਆ ਡਿੱਗਿਆ ਪਿਆ। ਪਤਾ ਨਹੀਂ ਪੰਜਾਬ ਨੂੰ ਕਿਹਦੀ ਨਜ਼ਰ ਲੱਗੀ ਏ।" ਬਾਪੂ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਦਰਦ ਉਤਰ ਆਇਆ। ਉਸਨੇ ਆਪਣੀ ਨੂੰਹ ਨੂੰ ਕੋਲ ਬਿਠਾਇਆ ਤੇ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇੱਕ ਅਜਿਹੀ ਕਹਾਣੀ ਜੋ ਸਿਰਫ ਅੰਕੜੇ ਨਹੀਂ ਸਨ, ਸਗੋਂ ਖੂਨ ਪਸੀਨੇ ਵਿੱਚ ਲਿਖੀ ਗਈ ਸੀ। ਬਾਪੂ ਕਹਿੰਦਾ, "ਧੀਏ, ਸਾਡਾ ਪੰਜਾਬ ਕਦੇ ਸੋਨੇ ਦੀ ਚਿੜੀ ਕਹਾਉਂਦਾ ਸੀ, ਪਰ ਅੱਜ ਨਸ਼ੇ ਨੇ ਇਸ ਚਿੜੀ ਨੂੰ ਬੇਜਾਨ ਕੀਤਾ ਹੋਇਆ। ਛਿਆਹਠ ਲੱਖ ਦੀ ਗਿਣਤੀ ਦੱਸ ਰਹੀ ਹੈ ਸਰਕਾਰ, ਜੋ ਇਸ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ। ਹਰ ਦਸਵੇਂ ਘਰ ਵਿੱਚ ਕੋਈ ਨਾ ਕੋਈ ਰੋ ਰਿਹਾ ਹੈ, ਕਿਸੇ ਦਾ ਪੁੱਤਰ, ਕਿਸੇ ਦੀ ਧੀ। ਹਰ ਦਸਵੇਂ ਘਰ ਵਿੱਚ ਕੋਈ ਨਾ ਕੋਈ ਇਸ ਜ਼ਹਿਰ ਦਾ ਸ਼ਿਕਾਰ ਹੈ। ਅਤੇ ਸਭ ਤੋਂ ਦਿਲ ਦਹਿਲਾਉਣ ਵਾਲੀ ਗੱਲ, ਸਰਕਾਰੀ ਅੰਕੜਿਆਂ ਅਨੁਸਾਰ ਦਸ ਸਾਲ ਦੀ ਉਮਰ ਤੋਂ ਲੈ ਕੇ ਸਤਾਰਾਂ ਸਾਲ ਦੇ ਮਾਸੂਮ ਬੱਚੇ, ਜਿਨ੍ਹਾਂ ਦੀ ਗਿਣਤੀ ਸੱਤ ਲੱਖ ਹੈ। ਹਾਂ, ਸੱਤ ਲੱਖ, ਸੱਤ ਲੱਖ ਬੱਚੇ ਜਿਨ੍ਹਾਂ ਨੂੰ ਹੱਸਣਾ ਖੇਡਣਾ ਚਾਹੀਦਾ ਸੀ, ਉਹਨਾਂ ਦੇ ਹੱਥਾਂ ਵਿੱਚ ਚਿੱਟੇ ਦੀਆਂ ਪੁੜੀਆਂ ਨੇ, ਨਸ਼ੇ ਦੇ ਇੰਜੈਕਸ਼ਨ ਹਨ ਅਤੇ ਇਹਨਾਂ ਵਿੱਚੋਂ ਅੱਸੀ ਫੀਸਦੀ, ਦਸ, ਵੀਹ, ਤੀਹ ਨਹੀਂ ਸਗੋਂ ਅੱਸੀ ਫੀਸਦੀ ਬੱਚੇ ਇਲਾਜ ਤੋਂ ਬਿਨਾਂ ਹੀ ਮਰ ਰਹੇ ਹਨ। ਇਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ।" ਬਾਪੂ ਦੀ ਆਵਾਜ਼ ਕੰਬ ਰਹੀ ਸੀ। ਇਹ ਸਿਰਫ ਅੰਕੜੇ ਨਹੀਂ, ਇਹ ਸਾਡੇ ਘਰਾਂ ਦੀਆਂ ਟੁੱਟੀਆਂ ਮੰਜੀਆਂ ਨੇ, ਮਾਵਾਂ ਦੇ ਫਟੇ ਹੋਏ ਸੀਨੇ ਨੇ। ਸਰਕਾਰਾਂ ਆਈਆਂ, ਵਾਅਦੇ ਕੀਤੇ, ਪਰ ਪੰਜਾਬ ਦੇ ਪਿੰਡਾਂ ਸ਼ਹਿਰਾਂ ਚੋਂ ਨਸ਼ੇ ਵਾਲੇ ਸੱਥਰ ਜਿਹੜੇ ਸੀਗੇ ਵਿਛੜਨੋਂ ਨਹੀਂ ਹਟੇ। ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਤੇ ਹੱਥ ਧਰ ਕੇ ਸਹੁੰ ਖਾ ਕੇ ਕਿਹਾ ਸੀ, ਚਾਰ ਮਹੀਨੇ ਵਿੱਚ ਨਸ਼ੇ ਖਤਮ ਕਰ ਦਿਆਂਗੇ।
ਆ ਹੈ ਗੁਟਕਾ ਸਾਹਿਬ ਔਰ ਉਹ ਇੱਥੋਂ ਤੀਹ ਕਿਲੋਮੀਟਰ ਦੂਰ ਦਮਦਮਾ ਸਾਹਿਬ। ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ ਚਾਰ ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ ਚਾਰ ਹਫ਼ਤਿਆਂ ਦੇ ਵਿੱਚ ਇਹਦੇ ਲੱਕ ਤੋੜ ਕੇ ਛੱਡੂਗਾ।
ਪਰ ਹੋਇਆ ਕੀ? ਬਾਰਾਂ ਹਜ਼ਾਰ ਕੇਸਾਂ ਵਿੱਚੋਂ ਸਿਰਫ ਉਨਾਹਠ ਪਰਸੈਂਟ ਲੋਕਾਂ ਨੂੰ ਹੀ ਸਜ਼ਾ ਹੋਈ, ਬਾਕੀ ਸਾਰੇ ਜ਼ਮਾਨਤ ਤੇ ਛੁੱਟ ਗਏ। ਕਿਤੇ ਰਿਸ਼ਤੇਦਾਰੀ, ਕਿਤੇ ਪੈਸਾ, ਕਿਤੇ ਕਿਸੇ ਦੇ ਲੀਡਰ ਦੇ ਸਿਆਸੀ ਦਬਾਅ ਨੇ ਉਹਨਾਂ ਨੂੰ ਹੋਰ ਹਵਾ ਦਿੱਤੀ। ਸਭ ਕੁਝ ਖੇਡ ਬਣ ਕੇ ਰਹਿ ਗਿਆ। ਜਦੋਂ ਅੰਦਰ ਜਾਂਦੇ ਤਾਂ ਖੇਡ ਰੋਕ ਲੈਂਦੇ ਤੇ ਜਦ ਬਾਹਰ ਆਉਂਦੇ ਤਾਂ ਉਹ ਖੇਡ ਦਾ ਘੇਰਾ ਹੋਰ ਵਿਸ਼ਾਲ ਕਰ ਦਿੰਦੇ। ਅਕਾਲੀ ਭਾਜਪਾ ਨੇ ਵੀ ਟਾਸਕ ਫੋਰਸ ਬਣਾਈ ਸੀ। ਬਥੇਰੇ ਨਵੇਂ ਨਸ਼ਾ ਛਡਾਊ ਸੈਂਟਰ ਖੋਲ੍ਹੇ ਗਏ, ਪਰ ਫਿਰ ਵੀ ਸਰਹੱਦਾਂ ਤੋਂ ਡਰੋਨਾਂ ਨਾਲ ਹੀਰੋਇਨ ਆਉਣ ਲੱਗੀ। ਦੋ ਹਜ਼ਾਰ ਗਿਆਰਾਂ ਤੋਂ ਤਾਂ ਨਸ਼ੇ ਦੀ ਖੇਡ ਦੇ ਖਿਡਾਰੀ ਹੋਰ ਵਪਾਰਕ ਤੇ ਤਕਨੀਕੀ ਹੋ ਚੁੱਕੇ ਸਨ। ਪੁਲਿਸ ਰਾਜਨੀਤੀ ਤੇ ਤਸਕਰਾਂ ਦੀ ਗੰਢ ਇਹੋ ਜਿਹੀ ਬੰਨ੍ਹੀ ਗਈ ਬਈ ਇਹਨੂੰ ਦੰਦਾਂ ਨਾਲ ਵੀ ਖੋਲ੍ਹਣਾ ਔਖਾ ਹੋ ਗਿਆ। ਹੁਣ ਆਪ ਸਰਕਾਰ ਜ਼ੋਰ ਲਾ ਰਹੀ ਹੈ ਤੇ ਨਵੇਂ ਫੈਸਲੇ ਵੀ ਲਏ ਗਏ ਨੇ। ਕਹਿੰਦੇ ਨਸ਼ੇ ਦੇ ਇਲਾਜ ਦਾ ਨਵਾਂ ਤਰੀਕਾ ਲੱਭਿਆ ਗਿਆ ਹੈ। ਪੰਜ ਮੈਂਬਰੀ ਕਮੇਟੀ ਵੀ ਬਣਾਈ ਗਈ ਹੈ ਤੇ ਹਰ ਜ਼ਿਲ੍ਹੇ ਵਿੱਚ ਨਸ਼ੇ ਦੇ ਖਾਤਮੇ ਲਈ ਟੀਮ ਵੀ ਤਿਆਰ ਕੀਤੀ ਗਈ ਹੈ। ਤੀਹ ਹਜ਼ਾਰ ਨਵੇਂ ਕੇਸ ਬਣਾਏ ਗਏ ਨੇ, ਪੈਂਹਠ ਸੌ ਤਸਕਰ ਫੜੇ ਗਏ ਨੇ ਤੇ ਪੰਜ ਹਜ਼ਾਰ ਪੰਜ ਸੌ ਅਠਾਨਵੇਂ ਕਰੋੜ ਰੁਪਏ ਵੀ ਰੱਖੇ ਗਏ ਨੇ ਬਜਟ ਵਿੱਚ ਇਲਾਜ ਤੇ ਨਸ਼ਈ ਬੰਦੇ ਦੇ ਪੁਨਰਵਾਸ ਲਈ, ਜੋ ਵੇਖੋ ਵਰਤੇ ਜਾਂਦੇ ਹਨ ਕਿ ਨਹੀਂ। ਜ਼ੀਰੋ ਟੋਲਰੈਂਸ ਦੀ ਨੀਤੀ ਅਮਲ 'ਚ ਲਿਆਂਦੀ ਗਈ ਹੈ ਤੇ ਨਸ਼ਾ ਵੇਚਣ ਵਾਲਿਆਂ ਨੂੰ ਸਰਕਾਰੀ ਲਾਭ ਵੀ ਬੰਦ ਕਰ ਦਿੱਤੇ ਗਏ ਨੇ। ਪਰ ਇਹ ਲੜਾਈ ਹਜੇ ਅਧੂਰੀ ਹੈ। ਅਸਲ ਦਰਦ ਕਿਸੇ ਅੰਕੜੇ ਵਿੱਚ ਨਹੀਂ, ਸਗੋਂ ਉਸ ਮਾਂ ਦੇ ਹੰਝੂਆਂ ਵਿੱਚ ਹੈ ਜਿਸ ਦਾ ਬੇਟਾ ਇਲਾਜ ਦੀ ਕਮੀ ਕਾਰਨ ਮਰ ਗਿਆ। ਉਸ ਪਿਤਾ ਦੇ ਸੀਨੇ ਵਿੱਚ ਹੈ ਜੋ ਰੋਜ਼ ਡਰੱਗ ਡੀਲਰਾਂ ਦੇ ਅੱਗੇ ਹੱਥ ਜੋੜਦਾ ਹੈ ਕਿ ਮੇਰੇ ਮੁੰਡੇ ਨੂੰ ਛੱਡ ਦਿਓ। ਉਸ ਬੰਦੇ ਦੀ ਚੀਖ ਵਿੱਚ ਹੈ ਜੋ ਨਸ਼ਾ ਛੱਡਣ ਤੋਂ ਬਾਅਦ ਵੀ ਸਮਾਜ ਵੱਲੋਂ ਠੁਕਰਾਇਆ ਜਾਂਦਾ ਹੈ। ਪਰ ਹਾਰ ਨਹੀਂ ਮੰਨਣੀ। ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ, ਪਰ ਹਰ ਮੌਤ ਨੇ ਇੱਕ ਵਿਰੋਧ ਜਗਾਇਆ। ਨਸ਼ੇ ਛੱਡ ਚੁੱਕੇ ਨੌਜਵਾਨ ਹੁਣ ਵਾਲੰਟੀਅਰ ਬਣ ਕੇ ਗਲੀਆਂ 'ਚ ਘੁੰਮ ਰਹੇ ਹਨ। ਮਾਵਾਂ ਆਪਣੇ ਬੱਚਿਆਂ ਲਈ ਲੜ ਰਹੀਆਂ ਤੇ ਸਮਾਜ ਹੁਣ ਆਪਣੀ ਬਣਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਇਹ ਲੜਾਈ ਸਿਰਫ ਨਸ਼ੇ ਦੀ ਲੜਾਈ ਨਹੀਂ ਹੈ, ਇਹ ਸਾਡੇ ਸਬਰ, ਸਾਡੇ ਪਿਆਰ ਅਤੇ ਸਾਡੀ ਇੱਜ਼ਤ ਦੀ ਲੜਾਈ ਹੈ। ਬਾਪੂ ਨੇ ਆਪਣੀ ਨੂੰਹ ਦੇ ਹੱਥ ਤੇ ਹੱਥ ਰੱਖਦੇ ਕਿਹਾ, ਜਦੋਂ ਤੱਕ ਇੱਕ ਵੀ ਮਾਂ ਰੋਵੇ, ਇੱਕ ਵੀ ਬੱਚਾ ਲੜੇਗਾ, ਪੰਜਾਬ ਹਾਰੇਗਾ ਨਹੀਂ। ਇਹ ਇੱਕ ਮਾਂ ਦੀ ਲੜਾਈ ਨਹੀਂ, ਇਹ ਇੱਕ ਪਿੰਡ ਜਾਂ ਇੱਕ ਸ਼ਹਿਰ ਦੀ ਵੀ ਨਹੀਂ, ਸਗੋਂ ਪੂਰੇ ਸਮਾਜ ਦੀ ਲੜਾਈ ਹੈ। ਜਿੱਥੇ ਕਦੇ ਟਰੈਕਟਰ ਦੀ ਆਵਾਜ਼ ਹੁੰਦੀ ਸੀ, ਅੱਜ ਚੁੱਪੀ ਹੈ। ਜਿੱਥੇ ਸੂਰਜਮੁਖੀ ਖਿੜਦੇ ਸਨ, ਅੱਜ ਮਿੱਟੀ ਵੀ ਰੋ ਰਹੀ ਹੈ। ਨਸ਼ਾ ਸਿਰਫ ਸਰੀਰ ਨਹੀਂ ਖਾਂਦਾ, ਇਹ ਸੱਭਿਆਚਾਰ, ਪਛਾਣ ਤੇ ਆਸ ਵੀ ਖਾ ਜਾਂਦਾ ਹੈ। ਪਰ ਉਮੀਦ ਹਲੇ ਵੀ ਹੈ। ਨਸ਼ਾ ਮੁਕਤ ਪੰਜਾਬ ਇੱਕ ਨਾਅਰਾ ਨਹੀਂ, ਇੱਕ ਲੋੜ ਹੈ। ਮਿਲਦੇ ਹਾਂ, ਰੱਬ ਰਾਖਾ।